ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਅੱਜ ਜੀ ਅਸੀਂ ਰੱਖੜੀ ਬੰਨਣ ਜਾ ਰਹੇ ਹਾਂ। ਮਾਰਨਿੰਗ ਦੇ ਚੱਲੇ ਹੋਏ ਹਾਂ ਅਸੀਂ ਤੇ ਹੁਣ ਅੱਧੇ ਜੇ ਰਸਤੇ 'ਚ ਪਹੁੰਚ ਚੁੱਕੇ ਆ, ਮੈਂ ਤੇ ਮੇਰੀ ਬੇਟੀ ਤੇ ਮੇਰੇ ਹਸਬੈਂਡ। ਬੇਟਾ, ਹੈਲੋ।
ਹਾਂਜੀ, ਅਸੀਂ ਮਾਰਨਿੰਗ ਦੇ 5 ਵਜੇ ਤਕਰੀਬਨ ਚੱਲ ਪਏ ਸੀਗੇ, ਕਿਉਂਕਿ ਸਫ਼ਰ ਦੂਰ ਦਾ ਸੀ। ਇਸ ਕਰਕੇ ਸਾਨੂੰ ਇਹ ਸੀ ਸਵੇਰੇ ਸਵੇਰੇ ਟਰੈਫਿਕ ਨਹੀਂ ਹੋਊਗੀ ਅਤੇ ਅਸੀਂ ਚੱਲ ਜਾਈਏ। ਆਹ ਲਓ ਜੀ, ਦਰਸ਼ਨ ਕਰ ਲਓ ਆਪਣੇ ਮੋਗਾ ਅਤੇ ਪੀਰਾਂ ਦੀ ਦਰਗਾਹ, ਠੀਕ ਹੈ। ਇੱਥੇ ਕਿਹੜਾ ਕਿਹੜਾ ਜੀ ਇੱਥੇ ਜਾਣ ਤੋਂ ਪਹਿਲਾਂ ਜਿਹੜਾ ਇੱਧਰਲੀ ਰੂਟ ਦੇ ਰਾਹੀਂ ਜਾਂਦਾ ਅਤੇ ਇੱਥੇ ਮੱਥਾ ਟੇਕ ਕੇ ਜਾਂਦਾ, ਠੀਕ ਹੈ। ਇੱਥੇ ਵੈਸੇ ਇਹ ਮੰਨਤ ਆ ਵੀ ਸਾਰੇ ਹੀ ਜਿਹੜੇ ਬੱਸ ਵਗੈਰਾ ਹਰ ਇੱਕ ਜਿਹੜੀ ਇੱਥੇ ਰੁਕ ਕੇ ਜਾਂਦੀ ਆ, ਮੱਥਾ ਟੇਕ ਕੇ, ਪ੍ਰਸ਼ਾਦ ਲੈ ਕੇ। ਇੱਥੇ ਅਸੀਂ ਜਾਣ ਲੱਗੇ ਤਾਂ ਥੋੜ੍ਹਾ ਜਿਹਾ ਰੁਕੇ ਸੀਗੇ ਅਤੇ ਆਉਣ ਲੱਗੇ ਬਟ ਅਸੀਂ ਇੱਥੇ ਮੱਥਾ ਟੇਕ ਕੇ ਗਏ ਸੀਗੇ। ਇੱਥੇ ਦੇਖੋ, ਮੈਂ ਅਤੇ ਮੇਰੀ ਬੇਟੀ ਬੈਠੇ ਸੀਗੇ। ਉੱਥੇ ਅਸੀਂ ਥੋੜ੍ਹਾ ਟਾਈਮ ਰੁਕ ਕੇ, ਮੱਥਾ ਮੁੱਥਾ ਟੇਕ ਕੇ, ਠੀਕ ਹੈ, ਬਾਹਰ ਹੀ ਮਤਲਬ ਗੱਡੀ 'ਚ ਹੀ ਮੱਥਾ ਟੇਕਿਆ ਸੀਗਾ ਅਤੇ ਉਸ ਤੋਂ ਬਾਅਦ ਅਸੀਂ ਚੱਲ ਪਏ ਸੀਗੇ। ਇਸ ਦਿਨ ਮੌਸਮ ਥੋੜ੍ਹਾ ਜਿਹਾ ਬਾਰਿਸ਼ ਵਾਲਾ ਸੀਗਾ, ਮੋਰਨਿੰਗ ਠੰਡੇ ਠੰਡਾ ਬੱਦਲ ਸੀਗਾ ਅਤੇ ਏਸੀ ਅਸੀਂ ਛੱਡਿਆ ਨਹੀਂ ਸੀ। ਏਸੀ ਅਸੀਂ ਅੱਗੇ ਜਦੋਂ ਸਾਡਾ ਘੰਟੇ ਕੁ ਦਾ ਸਫ਼ਰ ਰਹਿ ਗਿਆ, ਉਸ ਤੋਂ ਬਾਅਦ ਹੀ ਅਸੀਂ ਏਸੀ ਛੱਡਿਆ ਸੀ, ਕਿਉਂਕਿ ਮੌਸਮ ਠੰਡਾ ਸੀਗਾ ਇਸ ਕਾਰਨ। ਇੱਥੇ ਦੇਖੋ, ਮੇਰੀ ਬੇਟੀ ਸ਼ੈਤਾਨੀਆਂ ਕਰ ਰਹੀ ਸੀ, ਖੇਡ ਰਹੀ ਸੀ।
ਕਿੱਥੇ ਨਾਨੀ ਦਾ ਘਰ
ਇੱਥੇ ਅਸੀਂ ਆ ਗਏ ਆ ਆਪਦੇ ਘਰ ਤੱਕ।
ਹੈ?
ਟਾਈਮ ਤਕਰੀਬਨ 9, 9:30 ਦਾ ਸੀਗਾ।
ਉਹ ਸੀ ਨਾਨੀ ਨੂੰ ਕਹਿ ਬੂਆ ਖੋਲ।
ਟਾਈਮ ਨਾਲ ਹੀ ਅਸੀਂ ਪਹੁੰਚ ਗਏ ਸੀ। ਇੱਥੇ ਦੇਖੋ ਮੇਰੀ ਬੇਟੀ ਦੇ ਐਕਸਪ੍ਰੈਸ਼ਨ।
ਹੈਲੋ ਨਾਨੀ। ਰੀਤ, ਕਹੋ ਮਾਮੂ ਸਤਿ ਸ਼੍ਰੀ ਅਕਾਲ। ਕਹੋ ਸਤਿ ਸ਼੍ਰੀ ਅਕਾਲ ਮਾਮੂ।
ਚਾਚੀ ਕਾ ਤੂੰ ਆ ਗਿਆ ਹੈਂ? ਸੱਚੀ ਆ ਗਿਆ?
ਉਹ ਨਾਨੂ ਤੇਰਾ ਨਹਾ ਰਿਹਾ ਹਜੇ।
ਕੀ ਹੋ ਗਿਆ?
ਨਵੇਂ ਕੱਪੜੇ ਪਾਏ।
ਓਏ, ਨੋਨੇ ਕੱਪੜੇ ਪਾਈ ਫਿਰਦਾ ਓਏ ਤੂੰ।
ਨਵੇਂ ਕੱਪੜੇ ਪਕਾਏ। ਸਤਿ ਸ਼੍ਰੀ ਅਕਾਲ ਮੈਨੂੰ ਕੌਣ ਬੁਲਾਊਗਾ?
ਸਤਿ ਸ੍ਰੀ ਅਕਾਲ ਜੀ। ਪਾਪਾ ਜੀ।
ਹਾਂਜੀ, ਆਪਣੇ ਪੇਕੇ ਘਰ ਆ ਕੇ ਨਾ ਚਾਅ ਹੀ ਵੱਖਰਾ ਹੁੰਦਾ। ਇੱਥੇ ਮੇਰੀ ਬੇਟੀ ਆ, ਮੈਂ ਅਤੇ ਮੇਰੇ ਹਸਬੈਂਡ ਦੋਵੇਂ ਰੈਸਟ ਕਰ ਰਹੇ ਸੀਗੇ ਥੋੜ੍ਹਾ ਜਿਹਾ ਟਾਈਮ, ਕਿਉਂਕਿ ਮੋਰਨਿੰਗ ਜਲਦੀ ਉੱਠ ਗਏ ਸੀ ਅਤੇ ਰਾਤ ਵੀ ਲੇਟ ਸੋਏ ਸੀ। ਇੱਥੇ ਮੇਰੀ ਬੇਟੀ ਆਪਦੀ ਪੀਂਘ ਸੈੱਟ ਕਰ ਰਹੀ ਸੀ। ਆਪ ਹੀ ਕਹਿ ਤਾ, ਮਾਮੂ ਮੇਰੀ ਪੀਂਘ ਪਾ ਦਿਓ, ਕਿਉਂਕਿ ਚਾਅ ਬਥੇਰਾ ਬਹੁਤ ਹੁੰਦਾ ਇਹਨੂੰ ਪੀਂਘ 'ਤੇ ਝੂਟੇ ਲੈਣ ਦਾ। ਅਸੀਂ ਦੋਵੇਂ ਰੈਸਟ ਕਰ ਰਹੇ ਸੀ, ਬਟ ਇਹ ਤਾਂ ਸੌਣ ਦਾ ਨਾਂ ਨਹੀਂ ਹੀ ਲੈਂਦੀ, ਕਿਉਂਕਿ ਇਹਨੂੰ ਇਹ ਸੀਗਾ ਵੀ ਮੈਂ ਇੱਥੇ ਖੇਡਾਂ, ਉਹ ਕਰਾਂ। ਮੈਂ ਕਿਹਾ ਵੀ ਇਹਨੂੰ ਵੀ ਹਾਂ ਬੇਟਾ, ਆ ਕੇ ਵੀ ਮੇਰੇ ਨਾਲ ਥੋੜ੍ਹਾ ਜਿਹਾ ਰੈਸਟ ਕਰ ਲਾ, ਪਰ ਨਹੀਂ, ਇਹ ਗੱਡੀ ਦੇ ਵਿੱਚ ਸੋ ਗਈ ਸੀਗੀ ਘੰਟਾ ਡੇਢ ਘੰਟਾ। ਮੈਂ ਨਹੀਂ ਸੀ ਸੁੱਤੀ ਫਿਰ, ਕਿਉਂਕਿ ਅਗਲੀ ਸੀਟ 'ਤੇ ਫਿਰ ਇਹ ਹੁੰਦਾ ਜੇ ਨਾਲ ਕੋਈ ਸੋ ਜੇ ਅਤੇ ਡਰਾਈਵਰ ਨੂੰ ਵੀ ਥੋੜ੍ਹਾ ਜਿਹਾ ਮੈਨੂੰ ਡਰ ਲੱਗਦਾ ਵੀ ਕਿਤੇ ਉਹਨਾਂ ਨੂੰ ਵੀ ਨੀਂਦ ਵਗੈਰਾ ਨਾ ਆ ਜੇ। ਇੱਥੇ ਦੇਖੋ, ਆਪਣੀ ਨਾਨੀ ਦੇ ਨਾਲ ਖੇਡ ਰਹੀ ਸੀਗੀ। ਇੱਥੇ ਨਾਨੀ ਦੇ ਆਪਣੇ ਬਾਲ ਉਹ ਕਰ ਰਹੀ ਸੀ। ਅਸੀਂ ਤਾਂ ਸੋ ਗਏ ਸੀਗੇ ਇੱਥੇ, ਪਰ ਜਿਹੜੇ ਇਹਦੇ ਨਾਨੀ, ਨਾਨੂ ਅਤੇ ਮਾਮੂ, ਇਹਨੇ ਕਿਸੇ ਨੂੰ ਨਹੀਂ ਸੌਣ ਦਿੱਤਾ ਹੈਗਾ, ਇੱਕ ਮਿੰਟ ਨਹੀਂ ਸੌਣ ਦਿੱਤਾ। ਸਾਰਿਆਂ ਨਾਲ ਖੇਡਦੀ ਰਹੀ ਅਤੇ ਇਹ ਵੀ ਖੇਡਦੇ ਰਹੇ ਸਾਰੇ, ਕਿਉਂਕਿ ਚਲੋ ਕਾਫੀ ਟਾਈਮ ਬਾਅਦ ਆਈਦਾ ਅਤੇ ਇਸ ਲਈ ਬੱਚਾ ਘਰ 'ਚ ਬੱਚਾ ਇਹੀ ਆ ਛੋਟਾ ਅਤੇ ਉਹਦੇ ਕਰਕੇ ਚਾਅ ਜ਼ਿਆਦਾ ਹੁੰਦਾ।
ਦੋਜੀ ਬਾਜਾ ਜਾਂ ਦੋਜੀ ਬਾਜਾ।
ਇੱਥੇ ਦੇਖਿਓ ਇਹ ਕਿੱਦਾਂ ਚੀਕਾਂ ਮਾਰ ਰਹੀ ਸੀ ਆਪਦੇ ਮਾਮੂ ਦੇ ਨਾਲ ਮਸਤੀਆਂ ਕਰ ਕਰਕੇ। ਇੱਥੇ ਹਜੇ ਵੋਲੀਅਮ ਮੈਂ ਇਹਦੀ ਬਹੁਤ ਜ਼ਿਆਦਾ ਘੱਟ ਕਰ ਦਿੱਤੀ ਸੀ, ਫਿਰ ਵੀ ਇਹਦੀ ਚੀਕ ਇੰਨੀ ਤਿੱਖੀ ਆ ਨਾ, ਮੇਰੇ ਵਾਂਗੂ ਇਹਦੀ ਆਵਾਜ਼ ਬਹੁਤ ਤਿੱਖੀ ਆ। ਅਸੀਂ ਇਹਨੂੰ ਸੁੱਤੇ ਪਏ ਦੀ ਸੁਣ ਰਹੀ ਸੀ ਅਤੇ ਮੈਨੂੰ ਇਹ ਹੀ ਮੈਂ ਕਿਹਾ ਦੇਖ ਕਿਵੇਂ ਚੀਕਾਂ ਮਾਰ ਰਹੀ ਹੈ, ਮਸਤੀਆਂ ਕਰ ਰਹੀ ਹੈ। ਇੱਥੇ ਆਪਦੇ ਮਾਮੂ ਨਾਲ ਲੱਗੀ ਪਈ ਸੀ ਇੱਥੇ ਖੇਡਣ। ਉਸ ਤੋਂ ਬਾਅਦ ਇਹਨੇ ਖਾ ਪੀ ਵੀ ਕੁਛ ਲਿਆ ਸੀਗਾ ਆਪੇ। ਗੱਡੀ 'ਚ ਬੈਠੇ ਬੈਠੇ ਜਿਵੇਂ ਬੱਚਾ ਥੱਕ ਜਾਂਦਾ ਨਾ, ਉੱਦਾਂ ਇਹਨੂੰ ਸ਼ਾਇਦ ਕੋਈ ਥਕਾਵਟ ਹੋ ਗਈ ਸੀ ਅਤੇ ਚਾਅ ਸੀਗਾ ਕੁਛ, ਤਾਂ ਵੀ ਸ਼ਾਇਦ ਇਹ ਨਹੀਂ ਸੀ ਸੋ ਰਹੀ। ਹੁਣ ਆਹ ਦੇਖੋ, ਇੱਥੇ ਇਹ ਬਿਸਕਿਟ ਖਾ ਰਹੀ ਸੀ, ਇਹਦੇ ਮਾਮੂ ਨੇ ਇਹਨੂੰ ਚੀਜ਼ੀਆਂ ਲਿਆ ਕੇ ਦਿੱਤੀਆਂ ਸੀ ਅਤੇ ਉਹ ਬਿਸਕਿਟ ਵਗੈਰਾ ਖਾ ਕੇ ਥੋੜ੍ਹਾ ਬਹੁਤ, ਉਸ ਤੋਂ ਬਾਅਦ ਇਹਨੇ ਫਰੂਟ ਖਾਇਆ ਸੀਗਾ ਅਤੇ ਫਿਰ ਉਸ ਤੋਂ ਬਾਅਦ ਅਸੀਂ 2-3 ਵਜੇ ਜਿਹੜਾ ਉੱਠੇ ਹਾਂ।
ਹਾਂਜੀ, ਜਿਵੇਂ ਤੁਸੀਂ ਪਿਛਲੀ ਵੀਡੀਓਜ਼ ਦੇ ਵਿੱਚ ਦੇਖਿਆ ਸੀਗਾ, ਠੀਕ ਹੈ, ਅਸੀਂ ਘਰ ਪਹੁੰਚ ਚੁੱਕੇ ਹਾਂ ਤੇ ਉਸ ਤੋਂ ਬਾਅਦ ਆ ਕੇ ਨਾ ਅਸੀਂ ਸੋ ਗਏ ਸੀਗੇ ਥੋੜਾ ਜਿਹਾ ਟਾਈਮ। ਹੁਣ ਉੱਠੇ ਆ, ਟਾਈਮ ਤਕਰੀਬਨ 3 ਵਜੇ ਆ। ਮਾਰਨਿੰਗ 'ਚ ਅਸੀਂ ਸਵੇਰੇ ਹੀ ਪਹੁੰਚ ਗਏ ਸੀ। ਹੁਣ ਅਸੀਂ ਚਾਹ ਤੇ ਨਾਲ ਆਪਣਾ ਕੀ ਕਹਿੰਦੇ ਹੁੰਦੇ ਨੇ, ਸਮੋਸੇ ਖਾ ਰਹੇ ਆ। ਤੇ ਤੂੰ ਕੀ ਕਰ ਰਿਹਾ ਬੇਟਾ? ਚੱਪਲ ਤਾਂ ਪਾ ਲਓ ਫਿਰ,
ਲਓ ਆ ਵੀ ਪਾਓ। ਓਏ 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 ਓਏ, ਤੂੰ ਕਰੇਲੇ ਨਾ ਰੋੜਦੀ ਸਾਰੇ।
ਚੱਪਲ ਤਾਂ ਪਾ ਲਓ ਪੁੱਤ।
ਇੱਥੇ ਜੀ ਇਹਦੀ ਲਾਡਲੀ ਮਾਸੀ ਇਹਨੂੰ ਚੱਪਲ ਪਾ ਰਹੀ ਸੀ ਕਿਉਂਕਿ ਮਿੱਟੀ ਸੀਗੀ, ਇਸ ਕਰਕੇ ਨੰਗੇ ਪੈਰ ਹੀ। ਇੱਥੇ ਦੇਖੋ ਇਹਦੇ ਮਾਮੂ ਤੇ ਇਹਦੇ ਨਾਨੂ ਤੇ ਨਾਨੀ ਜਿਹੜੇ ਕਰੇਲੇ ਤੋੜ ਰਹੇ ਸੀ। ਸਾਡੇ ਇੱਧਰ ਹੀ ਇਹਨੂੰ ਬਾੜ ਕਰੇਲੇ ਕਹਿੰਦੇ ਆ। ਤੁਹਾਡੇ ਇੱਧਰ ਏਰੀਏ ਦੇ ਵਿੱਚ ਹੈਗੇ ਆ ਕਿ ਨਹੀਂ ਹੈਗੇ ਆ, ਤੇ ਕਮੈਂਟ 'ਚ ਜ਼ਰੂਰ ਦੱਸਿਓ ਜੀ। ਤੇ ਤੁਹਾਨੂੰ ਪਤਾ ਸੀ ਅੱਜ ਤੋਂ ਪਹਿਲਾਂ ਇਹਨਾਂ ਨੂੰ? ਇਹ ਛੋਟੇ ਛੋਟੇ ਹੁੰਦੇ ਆ ਬਾੜ ਕਰੇਲੇ, ਠੀਕ ਹੈ, ਜਿੱਦਾਂ ਕਰੇਲੇ ਹੁੰਦੇ ਆ ਨਾ ਉੱਦਾਂ ਹੀ ਹੁੰਦੇ ਆ। ਇਹਦੀ ਸਾਰੀ ਤਸੀਰ ਵਗੈਰਾ ਹਰ ਇੱਕ ਚੀਜ਼, ਸਵਾਦ ਬਹੁਤ ਜ਼ਿਆਦਾ ਬਣਦੇ ਆ। ਇਹ ਬਾੜ ਕਰੇਲੇ ਕਹਿੰਦੇ ਆ ਇਹਨਾਂ ਨੂੰ। ਤੁਹਾਡੇ ਏਰੀਏ 'ਚ ਹੈਗੇ ਆ ਕਿ ਨਹੀਂ ਹੈਗੇ ਆ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਇੱਥੇ ਦੇਖੋ ਟੋਕਰੀ ਲੈ ਕੇ ਨਾਨੂ ਨਾਨੀ ਦੇ ਪਿੱਛੇ ਪਿੱਛੇ ਫਿਰ ਰਹੀ ਸੀਗੀ ਕਿ ਨਾਨੂ ਹੋਰ ਦੇ ਦਿਓ, ਹੋਰ ਦੇ ਦਿਓ, ਮੇਰੀ ਦਾਦੀ ਖੁਸ਼ ਹੋ ਜੂਗੀ, ਮੇਰੀ ਦਾਦੀ ਖੁਸ਼ ਹੋ ਜੂਗੀ। ਦਾਦੀ ਲਈ ਲੈ ਕੇ ਜਾਣੇ ਸੀ ਨਾ ਇਹ, ਉਹ ਹੋ ਜਾਂਦੇ ਆ ਇਹ 4-5 ਦਿਨਾਂ ਬਾਅਦ। ਇੱਥੇ ਇਕੱਠੇ ਕਰ ਰਹੇ ਸੀਗੇ ਕਿਉਂਕਿ ਉਸ ਤੋਂ ਬਾਅਦ ਮੰਮੀ ਉਰੀਆਂ ਨੂੰ ਇਹ ਹੀ ਵੀ ਟਾਈਮ ਵਗੈਰਾ ਨਹੀਂ ਲੱਗਣਾ ਹੈਗਾ, ਕਿਉਂਕਿ ਦਿਨ ਤਿਉਹਾਰ ਦਾ ਟਾਈਮ ਆ, ਹੈ ਨਾ। ਅਗਲੇ ਦਿਨ ਇੱਕ ਦਿਨ ਨਾਲ 1-2 ਦਿਨ ਹੀ ਰਹੇ ਸੀਗੇ ਅਸੀਂ, ਉਸ ਤੋਂ ਬਾਅਦ ਅਸੀਂ ਨੈਕਸਟ ਡੇ ਆ ਗਏ ਸੀਗੇ।
ਹਾਂਜੀ, ਹੁਣ ਮੈਂ ਤਿਆਰ ਹੋ ਗਈ ਆ, ਵੇਖੋ। ਚਲੋ ਜਵਾਕੋ, ਤੁਸੀਂ ਆਪਦੇ ਆਪਦੇ ਘਰੇ ਜਾਓ, ਤੁਹਾਡੇ ਰੱਖੜੀ ਬੰਨਣ ਆਣਾ ਮੈਂ। ਚਲੋ ਚਲੋ, ਪੀਂਘ ਦੇ ਝੂਟੇ ਨਾ ਲਓ ਇੱਥੇ, ਚਲੋ ਚਲੋ। ਇਹਨਾਂ ਦੇ ਘਰ ਮੈਂ ਰੱਖੜੀ ਦੇਣ ਜਾਣਾ, ਬੰਨਣ ਜਾਣਾ, ਤੇ ਇਹ ਆਪ ਇੱਥੇ ਝੂਟੇ ਲੈ ਰਹੇ ਆ। ਚਲੋ ਚਲੋ। ਉਹ ਮੇਰੀ ਟਿੱਡੋ ਪਹਿਲੀ ਤਿਆਰ ਹੋ ਕੇ ਉੱਤੇ ਖੜ ਗਈ
ਕਿੱਥੇ ਚੱਲਿਆ?
ਵੀ ਚਲੋ ਚਲੋ ਮੰਮਾ ਛੇਤੀ ਚੱਲੋ।
ਇੱਥੇ ਜੀ ਪਿੱਛੇ ਮੇਰੇ ਦੋਵੇਂ ਮਾਮਾ ਜੀ ਦੇ ਬੇਟੇ ਸੀਗੇ, ਠੀਕ ਹੈ, ਉਹ ਸਾਡੇ ਘਰ ਸੀਗੇ ਅਤੇ ਪਰ ਮੈਂ ਉਹਨਾਂ ਦੇ ਘਰ ਰੱਖੜੀ ਲੈਣ ਜਾਣਾ, ਬੰਨਣ ਜਾਣਾ ਹੁੰਦਾ, ਕਿਉਂਕਿ ਦਿਨ ਤਿਉਹਾਰ 'ਤੇ ਹੁੰਦਾ ਕਿ ਹੈ ਨਾ ਘਰੇ ਜਾਇਆ ਆਈਏ, ਕਿਉਂਕਿ ਵੈਸੇ ਤਾਂ ਮੇਰੇ ਤੋਂ ਇੰਨਾ ਜਾਇਆ ਨਹੀਂ ਜਾਂਦਾ ਜਦੋਂ ਮੈਂ ਜਾਂਦੀ ਹਾਂ। ਇਹ ਸਾਡਾ ਘਰ ਨੇੜੇ ਆ ਜੀ, ਇਸ ਕਰਕੇ ਮੈਂ ਜਿਹੜਾ ਸੀ 5 ਕੁ ਮਿੰਟ ਦੇ ਅੰਦਰ ਤਕਰੀਬਨ ਇੱਕੋ ਸ਼ਹਿਰ ਦੇ ਵਿੱਚ ਰਹਿੰਦੇ ਹਾਂ, 2-3 ਮਿੰਟ ਦੇ ਅੰਦਰ ਅੰਦਰ ਹੀ ਅਸੀਂ ਪਹੁੰਚ ਗਏ ਸੀਗੇ। ਆਹ ਦੇਖ ਲਓ, ਮੇਰੇ ਮਾਮਾ ਜੀ ਦਾ ਜਿਹੜਾ ਬੇਟਾ ਹੈ, ਸਭ ਤੋਂ ਪਹਿਲਾਂ ਮੈਂ ਇਹਦੀ ਰੱਖੜੀ ਬੰਨ੍ਹੀ ਸੀ। ਅਸੀਂ ਇੱਥੇ ਹਾਸਾ ਮਜ਼ਾਕ ਕਰ ਰਹੇ ਸੀ। ਉਹ ਦੂਸਰਾ ਦੇਖ ਲਓ, ਬਿਲਕੁਲ ਫੋਨ ਦੇ ਵਿੱਚ ਮਸਤ ਹੋਇਆ ਪਿਆ, ਜਮੀ ਕੋਈ ਉਹਨੂੰ ਫਿਕਰ ਨਹੀਂ ਹੈਗਾ। ਇੱਥੇ ਦੇਖ ਲਓ, ਥੋੜ੍ਹੀ ਜਿਹੀ ਵੀਡੀਓ ਉਹਨੂੰ ਪਤਾ ਲੱਗ ਗਈ ਬਣਾ ਰਹੇ ਆ। ਇੱਥੇ ਮੇਰੀ ਬੇਟੀ ਸ਼ਰਾਰਤਾਂ ਕਰ ਰਹੀ ਸੀ, ਕਹਿ ਰਹੀ ਸੀ ਮੰਮਾ ਮੈਂ ਵੀ ਰੱਖੜੀ ਬੰਨੂ, ਮੈਂ ਵੀ ਕਰੂੰਗੀ। ਬਹੁਤ ਇਹਨੂੰ ਵੀ ਜਿਵੇਂ ਇਹਦੇ ਪਿਛਲੇ ਜਨਮ ਦੇ ਪਿਛਲੇ ਰੱਖੜੀ ਦੇ 'ਤੇ ਨਾ ਇਹ ਛੋਟੀ ਸੀਗੀ ਕਾਫੀ, ਇਹਨੂੰ ਨਹੀਂ ਸੀ ਪਤਾ ਇੰਨਾ। ਹੁਣ ਇਹਨੂੰ ਸਾਰੀ ਸਮਝ ਆ ਗਈ ਹਰ ਇੱਕ ਚੀਜ਼ ਦੀ ਅਤੇ ਸਾਰਿਆਂ ਨੂੰ ਕਹਿੰਦੀ ਆ ਵੀ ਇਹ ਦੇਖੋ ਮੈਂ ਤੁਹਾਨੂੰ ਰੱਖੜੀ ਬੰਨੂ, ਮੈਂ ਰੱਖੜੀ ਬੰਨੂ। ਤਾਂ ਇੱਥੇ ਦੇਖੋ ਮੈਂ ਆਪਣੀ ਬੇਟੀ ਦੇ ਟਿੱਕਾ ਲਗਾ ਦਿੱਤਾ ਸੀ। ਉਸ ਤੋਂ ਬਾਅਦ ਅਸੀਂ ਸਾਰੇ ਹਾਸੀ ਮਜ਼ਾਕ ਕਰ ਰਹੇ ਸੀਗੇ, ਜਿਹੜਾ ਤੁਸੀਂ ਅੱਗੇ ਦੇਖੋਗੇ ਕਲਿੱਪ ਦੇ ਵਿੱਚ। ਇੱਥੇ ਦੇਖੋ,
ਬਾਏ ਕਰ ਦੋ ਬੇਟਾ।
ਇੱਥੇ ਜੀ ਅਸੀਂ ਗੱਡੀ ਥੋੜ੍ਹੀ ਜਿਹੀ ਅੱਗੇ ਲਗਾਈ ਸੀਗੀ ਕਿਉਂਕਿ ਪਿੱਛੇ ਕੱਚਾ ਸੀਗਾ ਅਤੇ ਗਲੀ ਬਣੀ ਨਹੀਂ ਸੀ, ਇਸ ਕਰਕੇ ਥੋੜ੍ਹਾ ਜਿਹਾ ਅੱਗੇ ਲਾਇਆ ਸੀ। ਉੱਥੇ ਅਸੀਂ ਚੱਲ ਕੇ ਜਾ ਰਹੇ ਹਾਂ। ਦੇਖੋ ਪਿਆਰ ਦੇਖੋ ਹੈ ਨਾ ਆਪਣਾ ਕਿੰਨਾ ਹੁੰਦਾ। ਇੱਥੇ ਮੇਰੇ ਨਾਨਾ ਨਾਨੀ ਜੀ ਹੈ ਜੀ, ਨਾਨੀ ਜੀ ਹੈ ਜੀ ਇਹ ਮੇਰੇ, ਮੈਨੂੰ ਗੱਲਾਂ ਬਾਤਾਂ ਕਰਦੇ ਜਾ ਰਹੇ ਸੀ ਮੇਰੇ ਨਾਲ, ਮੈਨੂੰ ਦੱਸ ਰਹੇ ਸੀਗੀ ਤਬੀਅਤ ਵਗੈਰਾ ਬਾਰੇ, ਆਪਣੇ ਬਾਰੇ ਵੀ ਕਿੱਦਾਂ। ਦੇਖੋ ਮੇਰੀ ਬੇਟੀ ਆਪਦੀ ਮਾਸੀ ਦੇ ਨਾਲ ਜਿਹੜੀ ਆ ਮਸਤੀਆਂ ਕਰ ਰਹੀ ਸੀ, ਉਹਨੂੰ ਕਹਿ ਰਹੀ ਸੀ ਮਾਸੀ ਆ ਜਾਓ ਤੁਸੀਂ ਬੈਠ ਜਾਓ ਇੱਥੇ, ਤੁਹਾਨੂੰ ਮੈਂ ਜਾਣ ਨਹੀਂ ਦੇਣਾ। ਐਡਾ ਗੁੱਸਾ ਹੋ ਕੇ ਨਾ ਉਹਨੂੰ ਸ਼ੋਅ ਕਰ ਰਹੀ ਸੀ। ਇੱਥੇ ਅਸੀਂ ਜੀ ਜਾਣ ਹੀ ਲੱਗ ਰਹੇ ਸੀ। ਉਸ ਤੋਂ ਬਾਅਦ ਮੇਰੇ ਨਾਨਾ ਜੀ ਆਏ। ਦੇਖੋ ਹੁਣ ਤਾਂ ਬਹੁਤ ਜ਼ਿਆਦਾ ਬਜ਼ੁਰਗ ਹੋ ਗਏ ਆ, ਠੀਕ ਹੈ। ਉਸ ਤੋਂ ਬਾਅਦ ਜਦੋਂ ਮੈਂ ਆਪਣੇ ਨਾਨਾ ਜੀ ਨੂੰ ਦੇਖਿਆ ਇੱਕਦਮ, ਕਾਫੀ ਟਾਈਮ ਬਾਅਦ ਮਿਲਣਾ ਹੁੰਦਾ ਨਾ, ਫਿਰ ਮੈਂ ਇੱਕਦਮ ਮਿਲੀ ਉਹਨਾਂ ਨੂੰ ਅਤੇ ਮੈਨੂੰ ਬੜੀ ਖੁਸ਼ੀ ਹੋਈ ਜੀ ਮੇਰੇ ਨਾਨਾ ਜੀ ਨੂੰ ਮਿਲ ਕੇ, ਕਿਉਂਕਿ ਕਾਫੀ ਟਾਈਮ ਬਾਅਦ ਮਿਲਣਾ ਹੁੰਦਾ ਜੀ। ਅੱਜ ਦੇ ਦਿਨ 'ਤੇ ਨਾ ਇੱਕ ਇੰਨਾ ਜ਼ਿਆਦਾ ਮਾੜੀ ਗੱਲ ਹੋਈ ਜੀ ਕਿ ਮੇਰੇ ਨੋਨ ਟੂ ਸੀਗੇ, ਉਹਨਾਂ ਦੇ ਨਾ 25 ਗ੍ਰਾਮ ਦੀ ਜਿਹੜੀ ਸੋਨੇ ਦੀ ਚੇਨ ਆ ਨਾ ਬੱਸ ਸਟੈਂਡ 'ਤੇ, ਉਹ ਜਿਹੜੀ ਚੋਰੀ ਹੋ ਗਈ। ਬਹੁਤ ਜ਼ਿਆਦਾ, ਕਿਉਂਕਿ ਸੋਨਾ ਤੁਹਾਨੂੰ ਪਤਾ ਗਵਾਇਆ ਤਾਂ ਮਿੰਟ 'ਚ ਹੀ ਜਾਂਦਾ, ਠੀਕ ਹੈ, ਪਰ ਬਣਦਾ ਬਹੁਤ ਔਖਾ। ਇਸ ਲਈ ਤੁਸੀਂ ਵੀ ਲਾਗੇ ਬੰਨੇ ਜੇ ਕਿਤੇ ਟਰੈਵਲ ਕਰਨਾ ਤਾਂ ਪਲੀਜ਼ ਆਪਣਾ ਸੋਨਾ ਜਾਂ ਗੋਲਡ ਕੁਛ ਵੀ ਨਾ ਵੀਅਰ ਕਰਕੇ ਜਾਇਆ ਕਰੋ, ਕਿਉਂਕਿ ਇਹ ਬਣਦਾ ਬਹੁਤ ਔਖਾ ਅਤੇ ਜਿਹੜਾ ਗਵਾਇਆ ਤਾਂ ਮਿੰਟ 'ਚ ਹੀ ਜਾਂਦਾ, ਜਿਹਦਾ ਜਾਂਦਾ ਉਹਨੂੰ ਪਤਾ ਲੱਗਦਾ ਵੀ ਹਾਂ ਇਹ ਕਿੱਦਾਂ ਜਾ ਰਿਹਾ, ਠੀਕ ਹੈ। ਕਿਉਂਕਿ ਬਹੁਤ ਔਖਾ ਜਿਹੜਾ ਅੱਜ ਕੱਲ੍ਹ ਸੋਨੇ ਦੇ ਰੇਟ ਹੀ ਮੈਨੂੰ ਲੱਗਦਾ 70-75 ਹਜ਼ਾਰ ਪਹੁੰਚੇ ਪਏ ਨੇ, ਬਾਕੀ ਐਗਜੈਕਟ ਪਤਾ ਨਹੀਂ। ਇੱਥੇ ਦੇਖੋ ਮੇਰੀ ਬੇਟੀ, ਪਹਿਲਾਂ ਤਾਂ ਉਹਨੇ ਦੂਸਰੀ ਪੀੜ੍ਹੀ ਦੇ ਉੱਪਰ ਝੂਟੇ ਲਏ ਹੈ ਨਾ, ਫਿਰ ਉਸ ਤੋਂ ਬਾਅਦ ਮੇਰੇ ਡੈਡੀ ਨਾ ਬੈਠੇ ਸੀਗੇ ਤੇ ਫੋਨ ਦੇਖ ਰਹੇ ਸੀ ਅਤੇ ਡੈਡੀ ਨੇ ਮੈਨੂੰ ਉਠਾ ਕੇ ਕਿ ਨਾਨੂ ਜੀ ਆਓ ਬਾਹਰ, ਮੈਨੂੰ ਨਾ ਮੰਜੀ ਵਾਲੀ ਪੀਂਘ ਪਾ ਕੇ ਦਿਓ।
ਓਏ ਕਾਕਾ ਝੂਟੇ ਲੰਦਾ ਮੇਰੇ, ਹੱਸ ਤਾਂ ਦੇ ਸੋਹਣਿਆ, ਹੱਸ ਤਾਂ ਦੇ,
ਵੇਖੋ ਕਿੱਡੀ ਇੰਨੀ ਜ਼ਿਆਦਾ ਖੁਸ਼ ਹੋ ਰਹੀ ਸੀ ਨਾ। ਉਸ ਤੋਂ ਬਾਅਦ ਮੰਜੀ ਵਾਲੀ ਪੀਂਘ ਪਾ ਕੇ ਕਿ ਨਾਨੂ ਮੈਨੂੰ ਹੁਣ ਝੂਟੇ ਦਿਓ। ਇਹ ਮਤਲਬ ਮੌਜਾਂ ਨਾਲ ਪੈ ਗਈ ਸੀ ਉਹਦੇ 'ਤੇ।
ਹੱਸੀ।
ਅਤੇ ਉਸ ਤੋਂ ਬਾਅਦ ਡੈਡੀ ਮੇਰੇ ਝੂਟੇ ਦੇ ਰਹੇ ਸੀ ਅਤੇ ਸਾਰੇ ਮਤਲਬ ਬਹੁਤ ਜ਼ਿਆਦਾ ਬੱਚੇ ਦੇ ਨਾਲ ਨਾ ਰੌਣਕ ਬਹੁਤ ਜ਼ਿਆਦਾ ਲੱਗ ਜਾਂਦੀ ਆ।
ਉਹ ਕੀ ਕਰ ਰਹੀ ਹੈ ਮੇਰੀ ਪੀਂਘ ਨੂੰ ਕਹਿੰਦੀ।
ਇੱਥੇ ਸਾਡੇ ਘਰ ਦੇ ਵਿੱਚ ਕੋਈ ਛੋਟਾ ਬੱਚਾ ਨਹੀਂ, ਇਸ ਕਰਕੇ ਸਾਰੇ ਇਹਦਾ ਬਹੁਤ ਜ਼ਿਆਦਾ ਚਾਅ ਲਾਡ ਕਰਦੇ ਆ। ਸਾਰੇ ਮੇਰੇ ਮਾਮਾ ਜੀ ਉਰੀ, ਠੀਕ ਹੈ, ਸਾਰੇ ਬਹੁਤ ਹੀ ਜ਼ਿਆਦਾ ਇਹਦਾ ਕਰਦੇ ਆ। ਮਤਲਬ ਸਾਡੇ ਘਰ ਦੇ ਵਿੱਚ ਨਾ ਇੱਕ ਇਹ ਚੀਜ਼ ਆ ਵੀ ਮੁੰਡਾ ਅਤੇ ਕੁੜੀ ਦੇ ਵਿੱਚ ਫਰਕ ਨਹੀਂ ਜੇ ਸਮਝਦੇ ਹੈਗੇ, ਠੀਕ ਹੈ। ਉਨਾ ਹੀ ਲਾਡ ਪਿਆਰ ਕੁੜੀ ਨੂੰ ਮਿਲਦਾ, ਸਗੋਂ ਕੁੜੀ ਨੂੰ ਭੋਰਾ ਵੱਧ ਜ਼ਰੂਰ ਮਿਲ ਜਾਂਦਾ ਮੁੰਡੇ ਦੇ ਨਾਲੋਂ, ਪਰ ਘੱਟ ਨਹੀਂ ਜੇ ਮਿਲਦਾ ਹੈਗਾ। ਇੱਥੇ ਦੇਖੋ ਜੀ, ਮੈਂ ਆਪਣੀ ਮਤਲਬ ਮੈਂ ਵੀ ਨਾਲ ਬੈਠ ਗਈ ਸੀਗੀ, ਮੇਰਾ ਵੀ ਮਨ ਕਰ ਰਿਹਾ ਸੀ ਹਾਂ ਝੂਟੇ ਲਓ। ਇੱਥੇ ਮੇਰੇ ਮੰਮਾ ਮੈਨੂੰ ਝੂਟੇ ਦੇਣ ਲੱਗ ਰਹੇ ਸੀ, ਬੜਾ ਵਧੀਆ ਜਿਹਾ ਫੀਲ ਹੋ ਰਿਹਾ ਸੀ ਇਹ, ਕਿਉਂਕਿ ਆਪਦਾ ਨਾ ਬੱਚੇ ਦੇ ਨਾਲ ਆਪਦਾ ਵੀ ਥੋੜ੍ਹਾ ਜਿਹਾ ਬਚਪਨ ਆ ਜਿਹੜਾ ਮਾਂ ਪਿਓ ਜੀ ਲੈਂਦੇ ਆ, ਠੀਕ ਹੈ। ਕੋਈ ਕੋਈ ਇਹੋ ਜਿਹੀ ਐਕਟੀਵਿਟੀਜ਼ ਹੁੰਦੀਆਂ ਨੇ ਜੋ ਆਪਾਂ ਵੈਸੇ ਨੋਰਮਲੀ ਤੌਰ 'ਤੇ ਤਾਂ ਨਹੀਂ ਕਰ ਪਾਉਂਦੇ, ਪਰ ਬੱਚਿਆਂ ਦੇ ਨਾਲ, ਠੀਕ ਹੈ, ਸ਼ੈਤਾਨੀਆਂ ਨਾਲ ਆਪ ਵੀ ਥੋੜ੍ਹੀਆਂ ਬਹੁਤ ਸ਼ਰਾਰਤਾਂ ਕਰ ਲੈਂਦੇ ਆ। ਇੱਥੇ ਮੇਰੇ ਮੰਮਾ ਜੀ ਦਾ ਫੋਨ ਆ ਗਿਆ ਸੀ ਅਤੇ ਉਹ ਫੋਨ ਸੁਣ ਰਹੇ ਸੀਗੇ। ਠੀਕ ਹੈ ਜੀ, ਅੱਜ ਦੇ ਵਲੋਗ ਦੇ ਲਈ ਇੰਨਾ ਹੀ। ਜੇ ਮੇਰਾ ਵਲੋਗ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ, ਠੀਕ ਹੈ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ ਤਾਂ ਕਿ ਤੁਹਾਨੂੰ ਡੇਲੀ ਅਪਡੇਟਸ ਮਿਲ ਸਕਣ ਜੀ। ਓਕੇ ਜੀ, ਧੰਨਵਾਦ, ਬਾਏ ਬਾਏ।